ਲਓ ਵੀ, ਚਾਹੇ ਮੁੰਡਾ ਲੈਣੀਆਂ ਟੀ-ਸ਼ਰਟਾਂ, ਚਾਹੇ ਲੈਣੀਆਂ ਨਿੱਕਰਾਂ, ਚਾਹੇ ਤੁਸੀਂ ਲੈਣੀਆਂ ਲੋਅਰ, ਤੇ ਚਾਹੇ ਤੁਸੀਂ ਲੈਣੀਆਂ ਹੈਗੀਆਂ ਟੋਪੀਆਂ ਸਿਰ ਤੇ ਲੈਣ ਲਈ, ਚਾਹੇ ਤੁਸੀਂ ਲੈਣੀਆਂ ਸ਼ਰਟਾਂ, ਚਾਹੇ ਤੁਸੀਂ ਲੈਣੀਆਂ ਕਾਟਨ ਦੀਆਂ ਪੈਂਟਾਂ, ਭਾਵੇਂ ਤੁਸੀਂ ਲੈਣੀਆਂ ਜੀਨ ਦੀਆਂ ਪੈਂਟਾਂ, ਤੇ ਚੁੱਪ ਕਰਕੇ Wada Depot ਆਜ਼ਾਦ ਚੌਕ Banga ਜੋ, ਜਿੱਥੇ ਤੁਹਾਡੇ ਪੈਸੇ ਤਾਂ ਬਚਣੇ ਬਚਣੇ ਆ ਤੇ ਕੁਆਲਿਟੀ ਵੀ ਤੁਹਾਨੂੰ ਆਪਾਂ ਸੁਪਰ ਦੇਣੀ ਆ।
ਦੇਖੋ, ਤੁਹਾਡੇ ਹੱਥ ਵਿੱਚ ਟੀ-ਸ਼ਰਟ ਆ ਚੁੱਕੀ ਹੈਗੀ, ਕਿੰਨੇ ਕਿੰਨੇ ਪਿਆਰੇ ਕਲਰ ਆ ਚੁੱਕੇ ਹੈਗੇ, ਆਰਟੀਕਲ ਕਿੰਨੇ ਕਿੰਨੇ ਟੋਰੀ ਆ ਚੁੱਕੇ ਹੈਗੇ ਆ। ਗੱਲ ਕਰੇ ਸਟਾਫ ਦੀ, ਨਾਲੇ ਪੂਰੇ ਸਟੈਚੂਅਲ ਪੀਸ ਆ ਚੁੱਕੇ ਹੈਗੇ, ਨਾਲੇ ਕਿੰਨੇ ਕਿੰਨੇ ਸੋਹਣੇ ਦੇਖੋ ਡੀਸੈਂਟ ਪੀਸ ਆ ਚੁੱਕੇ ਹੈਗੇ ਆ। ਬਾਹਰ 700-800 ਘੱਟ ਨਹੀਂ ਮਿਲਦੀ ਹੈਗੀ, ਆਪਾਂ ਦੇ ਸਿਰਫ 500 ਤੇ 12 ਰੁਪਏ ਵਿੱਚ। ਕਲਰ ਡਿਜ਼ਾਈਨ ਤੁਹਾਨੂੰ ਵੱਖੋ ਵੱਖਰੇ ਮਿਲਣੇ ਹੈਗੇ ਆ। ਵਾਹ ਵੀ ਵਾਹ, ਇਹ ਵੀ ਦੇਖੋ ਤੁਹਾਡੇ ਵਾਸਤੇ ਕਿੰਨਾ ਸੋਹਣਾ ਆਰਟੀਕਲ ਆ ਚੁੱਕਾ ਹੈਗਾ, ਸਿਰਫ ਆਪਾਂ ਦੇਣਾ 500 ਤੇ 65 ਰੁਪਏ ਵਿੱਚ।
ਫੁੱਲ ਬਾਈ ਦੇ ਵਿੱਚ ਵੀ ਟੀ-ਸ਼ਰਟਾਂ ਬਹੁਤ ਸੋਹਣੀਆਂ ਆ ਗਈਆਂ, 375, 475, 500। ਆਹ ਦੇਖੋ, 225 ਰੁਪਏ ਦੇ ਵਿੱਚ ਤੁਹਾਨੂੰ ਅਸੀਂ ਦੇ ਰਹੇ ਹਾਂ ਟੀ-ਸ਼ਰਟ ਸਿਰਫ 225 'ਚ। ਇੱਥੇ ਆਉਣ ਦਾ ਫਾਇਦਾ ਕਿ ਅਸੀਂ ਕੱਲੇ ਕੱਲੇ ਦੇ ਰੇਟ ਲਿਖ ਕੇ ਲਾਏ ਆ। ਬਾਜ਼ਾਰ ਦਾ ਰੇਟ 500 ਰੁਪਈਆ, Wada Depot ਨੇ ਕਰਤਾ 225। ਆਹ ਦੇਖੋ, ਵਾਈਟ ਕਲਰ ਦੇ ਵਿੱਚ ਬੜਾ ਪਿਆਰਾ ਪੀਸ ਆ, ਕਾਲਰ ਵਾਲੀਆਂ ਤੁਸੀਂ ਲੈ ਜਾਓ। ਆਹ ਦੇਖੋ, ਆਹ ਫਰੰਟ ਤੁਸੀਂ ਦੇਖੋ, ਆਹ ਬੈਕ ਤੁਸੀਂ ਦੇਖੋ। ਇਦਾਂ ਦੇ ਆਰਟੀਕਲ ਜਿਹੜੇ ਸਾਨੂੰ ਮਿਲਦੇ ਨਹੀਂ ਆਮ ਬਾਜ਼ਾਰਾਂ 'ਚੋਂ, ਸਾਡੇ ਕੋਲ ਕੋਈ 300 'ਚ, ਕੋਈ 350 'ਚ। ਆਹ ਦੇਖੋ, 350 ਰੁਪਏ ਦੇ ਵਿੱਚ ਤੁਹਾਨੂੰ ਅਸੀਂ ਆਹ ਟੀ-ਸ਼ਰਟ ਦੇ ਦੇਣੀ ਆ। ਜੇ ਥੋੜ੍ਹੀ ਜਿਹੀ ਤੁਸੀਂ ਹੋਰ ਡਿਜ਼ਾਈਨਰ ਲੈਣੀ ਆ, ਤੁਸੀਂ ਚਾਹੁੰਦੇ ਵੀ ਸਾਨੂੰ ਹਟ ਕੇ ਚੀਜ਼ਾਂ ਚਾਹੀਦੀਆਂ, ਦੇਖੋ ਤੁਸੀਂ ਆਹ ਬਾਜੂ ਦੇ ਉੱਤੇ ਵੀ ਦੇਖੋ ਕਿੰਨਾ ਪਿਆਰਾ। ਆਹ ਦੇਖੋ, ਇਹਦੇ ਉੱਤੇ ਮਤਲਬ ਬਹੁਤ ਸੋਹਣੇ ਸੋਹਣੇ ਡਿਜ਼ਾਈਨ ਆ। ਦੁਬਈ ਨੂੰ ਪਿਆਰ ਕਰਨ ਵਾਲੇ ਜਿਹੜੇ ਉਹਨਾਂ ਵਾਲੀ ਚੀਜ਼ਾਂ, ਤੁਸੀਂ ਊੜੇ ਆੜੇ ਵਾਲੀਆਂ ਲੈਣਾ ਉਹ ਵੀ ਮਿਲ ਜੂ। ਮਤਲਬ ਟੀ-ਸ਼ਰਟਾਂ ਦੇ ਵਿੱਚ ਸਾਡੇ ਕੋਲ ਬਹੁਤ ਸਾਰੀ ਵੈਰਾਈਟੀ ਆ।
ਕਿੰਨੇ ਕਿੰਨੇ ਵਧੀਆ ਦੇਖੋ ਲੋਅਰ ਵੀ ਆ ਚੁੱਕੇ ਹੈਗੇ ਆ, ਪੂਰੇ ਦੇਖੋ ਡੀਸੈਂਟ ਪੀਸ ਆ ਚੁੱਕੇ ਹੈਗੇ, 6 ਪਾਕਟ ਆ ਚੁੱਕੇ ਹੈਗੇ, ਨਾਲ ਕਿੰਨਾ ਪਿਆਰਾ ਪ੍ਰਿੰਟ ਆ ਚੁੱਕਾ, ਫਰੰਟ ਤੇ ਪਾਕਟਸ ਆ ਚੁੱਕੀ ਹੈਗੀ ਆ ਤੇ ਦੇਖੋ ਬੈਕ ਤੇ ਵੀ ਕਿੰਨੀ ਸੋਹਣੀ ਪਾਕਟ ਆ ਚੁੱਕੀ ਹੈਗੀ ਆ। ਤੁਹਾਨੂੰ 1500 2000 ਤੋਂ ਘੱਟ ਨਹੀਂ ਮਿਲਦਾ ਹੈਗਾ, ਆਪਾਂ ਤੁਹਾਨੂੰ ਦੇਣਾ ਸਿਰਫ ਤੇ ਸਿਰਫ 900 ਤੇ 70 ਰੁਪਏ ਵਿੱਚ। ਦੇਖੋ ਸਟਾਫ ਵੀ ਕਿੰਨਾ ਫਾਈਨ ਆ ਚੁੱਕਾ, ਕ੍ਰਾਸ ਪਾਕਟ ਆ ਚੁੱਕੀ ਹੈਗੀ, ਨਾਲ ਪਾਕਟਾਂ ਵੀ ਲੌਂਗ ਆ ਚੁੱਕੀਆਂ ਹੈਗੀਆਂ। ਤੁਸੀਂ ਤਾਂ ਮਰਜ਼ੀ ਆਪਣਾ ਮੋਬਾਈਲ ਵਗੈਰਾ ਡਾਕੂਮੈਂਟ ਪਾਉਣੇ ਪਾ ਸਕਦੇ ਹੈਗੇ, ਇਹ ਨਹੀਂ ਕਿ ਡਾਕੂਮੈਂਟ ਪਾਏ ਡੈਪ ਪੈ ਜੇਬ ਛੋਟੀ ਹੈਗੀ ਆ, ਉਹ ਆਪਾਂ ਤੁਹਾਨੂੰ ਚੀਜ਼ ਵਧੀਆ ਦੇਣੀ ਹੈਗੀ ਆ। ਤੁਸੀਂ ਕਹਿੰਦੇ ਸਾਨੂੰ ਚਾਹੀਦੇ ਪੱਟੀਆਂ ਵਾਲੇ, ਤੁਸੀਂ ਮੈਂ ਕਿਹਾ ਪੱਟੀਆਂ ਵਾਲੇ ਲੋਅਰ ਲੈ ਕੇ ਆ ਸਕਦੇ। ਦੇਖੋ ਕਿੰਨੇ ਕਿੰਨੇ ਸੋਹਣੇ ਡਿਜ਼ਾਈਨਿੰਗ ਆ ਚੁੱਕੀ ਹੈਗੀ ਆ, ਕਿੰਨੇ ਕਿੰਨੇ ਸੋਹਣੇ ਕੰਬੀਨੇਸ਼ਨ ਆ, ਦੇਖੋ ਕਿੰਨੇ ਕਿੰਨੇ ਸੋਹਣੇ ਲੋਗੋ ਆ ਚੁੱਕੇ ਹੈਗੇ ਆ।
ਦੇਖੋ ਜੀ, ਲੋਅਰ ਦੇ ਨਾਲ ਨਾਲ ਸਾਡੇ ਕੋਲ ਨਿੱਕਰਾਂ ਬੜੀਆਂ ਪਿਆਰੀਆਂ ਆ ਚੁੱਕੀਆਂ ਹੈਗੀਆਂ, ਚਾਹੇ ਤੁਸੀਂ ਜੀਨ ਦੀਆਂ 'ਚ ਲੈ ਜਾਓ, ਚਾਹੇ ਤੁਸੀਂ ਲਾਈਕਰਾਂ 'ਚ ਲੈ ਜਾਓ। ਦੇਖੋ, ਇਹਦੇ ਵਿੱਚ ਰੰਗ ਤੁਸੀਂ ਚੈੱਕ ਕਰ ਲਓ। ਮਤਲਬ ਤੁਸੀਂ ਜਿਮ 'ਚ ਆਣਾ, ਤੁਸੀਂ ਸਪੋਰਟ ਕਰਦੇ ਹੋ, ਤੁਸੀਂ ਸੈਰ ਤੇ ਜਾਣਾ ਜਾਂ ਤੁਸੀਂ ਹੌਲੀਡੇ ਜਾਣਾ, ਆਹ ਦੇਖੋ ਨਿੱਕਰਾਂ ਦੇ ਵਿੱਚ ਵੀ ਸਾਡੇ ਕੋਲ ਵੱਖ-ਵੱਖ ਤਰ੍ਹਾਂ ਦੀ ਰੇਂਜ ਹੈਗੀ ਆ, ਵੱਖ-ਵੱਖ ਤਰ੍ਹਾਂ ਦੇ ਬ੍ਰਾਂਡ ਹੈਗੇ ਆ, ਡਿਜ਼ਾਈਨ ਵੱਖੋ ਵੱਖਰੇ ਆ, ਤੁਸੀਂ ਚੈੱਕ ਕਰ ਲਓ। ਹਰ ਕੋਈ ਇਸ ਚੀਜ਼ ਦੇ ਸਟਾਈਲ ਨੂੰ ਪਸੰਦ ਕਰਦਾ। 1200, 1400, 1500 ਰੁਪਈਆ ਰੇਟ ਆ ਬਾਜ਼ਾਰ ਦਾ, ਪਰ ਅਸੀਂ ਤੁਹਾਨੂੰ ਸਿਰਫ 588 ਰੁਪਏ ਦੇ ਵਿੱਚ ਨਿੱਕਰ ਦੇ ਦੇਣੀ ਆ।
ਆਪਾਂ ਤੁਹਾਡੇ ਰੰਗ ਕਾਲੇ ਹੋਣ ਤੇ ਬਚਾਉਣਾ ਹੈਗਾ, ਆਪਾਂ ਤੁਹਾਨੂੰ ਦੇਣੀ ਕੈਪਾਂ ਸੋਹਣੀ ਸੋਹਣੀ। ਦੇਖੋ ਤੁਹਾਡੇ ਵਾਸਤੇ ਕਿੰਨੇ ਕਿੰਨੇ ਸੋਹਣੇ ਕੈਪਾਂ ਆ ਚੁੱਕੀਆਂ ਹੈਗੀਆਂ। ਤੁਸੀਂ ਆਪਣੀ ਚੁਆਇਸ ਦੇ ਅਕੋਰਡਿੰਗ ਜਿਹੜਾ ਕਲਰ ਲਾਈਕ ਕਰਦੇ ਲੈ ਕੇ ਜਾ ਸਕਦੇ Wada Depot ਤੋਂ। ਕੋਈ ਮੈਂ ਕਹਾ 100 ਦੀ ਆ, ਕੋਈ 150 ਦੀ, ਕੋਈ 200 ਦੀ, ਕੋਈ 300 ਦੀ।
ਜਿਹੜੀਆਂ ਤੁਸੀਂ ਪਸੰਦ ਕਰਦੇ ਹੋ, ਦੇਖੋ ਜਿਹੜਾ ਆਰਟੀਕਲ ਤੁਹਾਨੂੰ ਪਸੰਦ ਹੈ ਲੈ ਜਾਓ। ਜਿਹੜੀ ਆਮ ਤੌਰ ਤੇ ਪੈਂਟ ਬਾਜ਼ਾਰ 'ਚ 1300-1400 ਰੁਪਏ ਤੋਂ ਸ਼ੁਰੂ ਹੁੰਦੀ ਹੈ, ਸਾਡੇ ਕੋਲ ਤੁਸੀਂ ਆ ਜਾਓ 600-700 ਰੁਪਏ ਤੋਂ ਜੀਨ ਦੀ ਪੈਂਟ ਵੀ ਸ਼ੁਰੂ ਹੋ ਜਾਣੀ ਆ। ਤੇ ਜੇ ਤੁਸੀਂ ਲੈਣੀ ਆ ਇੱਦਾਂ ਦੀਆਂ ਹੈਵੀ ਦੇ ਵਿੱਚ ਡਿਜ਼ਾਈਨਰ ਕਟੀਆਂ ਫਟੀਆਂ, ਜਿਹੜੀ 2500 3000 ਰੁਪਏ ਦਾ ਬਾਜ਼ਾਰ ਦਾ ਰੇਟ ਆ, ਸਾਡੇ ਕੋਲ 1000 1200 ਦੇ ਵਿੱਚ ਤੁਹਾਨੂੰ ਇਹ ਮਿਲ ਜਾਣੀ ਹੈਗੀ ਆ।
ਸੋ ਦੇਖੋ ਸਾਡੇ ਵਾਸਤੇ ਕਿੰਨੇ ਵਧੀਆ ਕਾਟਨ ਦੀਆਂ ਪੈਂਟਾਂ ਵੀ ਆ ਚੁੱਕੀਆਂ ਹੈਗੀਆਂ। ਤੁਸੀਂ ਬਾਹਰੋਂ ਸਿਲਾਈ ਕਰਾਓਗੇ 500-600 ਰੁਪਏ ਸਿਲਾਈ ਲੈ ਲੈਂਦੇ ਹੈਗੇ, ਪੈਸੇ ਵੱਖਰੇ ਲੱਗਦੇ ਹੈਗੇ ਆ। ਤੁਸੀਂ ਆਪਣੀ ਪਸੰਦ ਦੇ ਅਕੋਰਡਿੰਗ ਪਾ ਕੇ ਚੈੱਕ ਕਰਕੇ ਲੈ ਕੇ ਆ ਸਿਰਫ 500 ਤੇ 50 ਰੁਪਏ ਵਿੱਚ। ਮੈਂ ਕਿਹਾ ਗੱਲਾਂ ਨਹੀਂ ਕਰਦੇ, ਦੇਖੋ ਬਕਾਇਦਾ ਟੈਗ ਲੱਗੇ ਹੈਗੇ ਆ, ਰੇਟ ਸਿਰਫ 550। ਤੁਸੀਂ ਇਹਦੇ ਵਿੱਚ ਹਰ ਤਰ੍ਹਾਂ ਦੇ ਕਲਰ ਲੈ ਕੇ ਆ, ਹਰ ਤਰ੍ਹਾਂ ਤੁਹਾਨੂੰ ਸਾਈਜ਼ ਮਿਲਣੇ ਹੈਗੇ ਆ। ਤੁਸੀਂ ਕਹਿੰਦੇ ਸਾਨੂੰ ਚਾਹੀਦੀ ਫਾਰਮਲ ਪੈਂਟ, ਤੁਸੀਂ ਫਾਰਮਲ ਪੈਂਟ ਵੀ ਲੈ ਕੇ ਜਾ ਸਕਦੇ ਆ। ਇਹ ਵੀ ਆਪਾਂ ਤੁਹਾਨੂੰ ਦੇਣੀ ਹੈਗੀ ਸਿਰਫ 600 ਤੇ 12 ਰੁਪਏ ਵਿੱਚ, ਕੋਈ 650 ਚ, ਕੋਈ 638, ਅਲੱਗ-ਅਲੱਗ ਕਲਰ ਹੈਗੇ ਆ, ਅਲੱਗ-ਅਲੱਗ ਆਰਟੀਕਲ ਹੈਗਾ, ਅਲੱਗ-ਅਲੱਗ ਰੇਂਜ ਹੈਗੀ ਆ, ਨਾਲੇ ਕਲਰ ਵੀ ਤੁਹਾਡੀ ਪਸੰਦ ਦੇ ਮਿਲਣੇ ਹੈਗੇ ਆ।
ਦੇਖੋ ਜੀ, ਤੁਹਾਨੂੰ ਇਹ ਸ਼ਰਟਾਂ ਇਹ ਪ੍ਰੋਪਰ ਟੌਪ ਦੀਆਂ ਲਗਜ਼ਰੀ ਰਹਿਣੀਆਂ। ਦੇਖੋ, ਪਾਰਟੀ ਵੇਅਰ ਸ਼ਰਟਾਂ ਤੁਸੀਂ ਪ੍ਰਿੰਟ ਲੈਣੇ ਆ, ਤੁਸੀਂ ਡੈਨਿਮ ਦੇ ਵਿੱਚ ਲੈਣੀਆਂ, ਜੀਨ ਦੀਆਂ ਸ਼ਰਟਾਂ ਉਹ ਵੀ ਤੁਹਾਨੂੰ ਮਿਲ ਜਾਣੀਆਂ। ਚਾਹੇ ਫਾਰਮਲ ਲੈ ਲਓ, ਚਾਹੇ ਕੈਜੂਅਲ ਲੈ ਜਾਓ, ਚਾਹੇ ਤੁਸੀਂ ਲੈ ਲਓ ਆਪਣੇ ਸ਼ੌਂਕ ਪੂਰੇ ਕਰਨ ਵਾਲੀਆਂ। ਇੱਥੇ ਆਉਣ ਦਾ ਫਾਇਦਾ ਕੀ ਹੈਗਾ ਤੁਹਾਨੂੰ? ਦੇਖੋ, ਤੁਸੀਂ ਇੱਥੇ ਆਉਣਾ, ਸੈਲਫ ਸਰਵਿਸ ਲੈ ਸਕਦੇ ਆ, ਚਾਹੇ ਤੁਸੀਂ ਲਾਰਜ ਸਾਈਜ਼ ਲੈ ਲਓ, ਤੁਸੀਂ ਐਕਸਲ ਲੈ ਲਓ, ਡਬਲ ਐਕਸਲ ਲੈ ਲਓ, ਤੁਹਾਨੂੰ ਕਿਸੇ ਨੂੰ ਪੁੱਛਣ ਦੀ ਲੋੜ ਨਹੀਂ। ਤੁਸੀਂ ਆ ਕੇ ਚੈੱਕ ਕਰ ਲਓ, ਰੇਟ ਕੱਲੇ ਕੱਲੇ ਉੱਤੇ ਲਿਖ ਕੇ ਲੱਗਾ, ਤੁਸੀਂ ਆਪਣੀ ਪਸੰਦ ਦੀਆਂ ਟੀ-ਸ਼ਰਟਾਂ ਲੈ ਕੇ ਜਾ ਸਕਦੇ ਆ। ਆਹ ਦੇਖੋ, ਸ਼ਰਟਾਂ ਤੁਸੀਂ ਚੈੱਕ ਕਰ ਲਓ ਕਿੰਨੀਆਂ ਲੱਗੀਆਂ। ਹਾਫ ਬਾਜੂ ਦੇ ਵਿੱਚ ਸ਼ਰਟ ਲੈਣੀ ਆ ਤਾਂ ਇਹਦੇ ਵਿੱਚ ਵੀ ਤੁਸੀਂ ਚੈੱਕ ਕਰ ਲਓ। ਦੇਖੋ, ਬੜੇ ਪਿਆਰੇ ਪਿਆਰੇ ਇਹ 'ਚ ਡਿਜ਼ਾਈਨ ਆ। ਤੁਸੀਂ ਮੁੰਡੇ ਖੁੰਡੇ ਹੈਗੇ ਆ, ਮਿਡਲ ਏਜ ਆ ਜਾਂ ਤੁਸੀਂ ਬਜ਼ੁਰਗ ਆ, ਤੁਹਾਡੇ ਸਾਰਿਆਂ ਦੇ ਟੇਸਟ ਦਾ ਤੁਹਾਨੂੰ ਇੱਥੋਂ ਮਿਲ ਜਾਣਾ ਆ। ਜਿਹੜਾ ਮਰਜ਼ੀ ਇਹ 'ਚੋਂ ਸਾਈਜ਼ ਤੁਸੀਂ ਲੈ ਜਾਓ। ਤੁਸੀਂ ਕੋਟ ਪੈਂਟ ਲੈਣੇ ਆ, ਬਲੇਜ਼ਰ ਲੈਣੇ ਆ, ਬਾਸਕਟ ਲੈਣੇ ਆ, ਕੁੜਤੇ ਪਜਾਮੇ ਲੈਣੇ, ਹਰ ਇੱਕ ਚੀਜ਼ ਤੁਹਾਨੂੰ ਇੱਥੋਂ ਮਿਲ ਜਾਣੀ ਆ। ਸੋ ਆਹ ਦੇਖੋ ਜੀ, ਤੁਸੀਂ ਕੁੜਤੇ ਪਜਾਮੇ ਤਾਂ ਲੈ ਲੈਂਦੇ ਹੋ, ਕੁੜਤੇ ਪਜਾਮੇ ਦੇ ਪਾਉਣ ਲਈ ਤੁਹਾਨੂੰ ਬਾਸਕਟਾਂ ਵੀ ਇੱਥੋਂ ਬਹੁਤ ਵਧੀਆ ਮਿਲ ਜਾਂਦੀਆਂ ਹੈਗੀਆਂ। ਗਰਮ ਬਾਸਕਟਾਂ ਮਿਲ ਜਾਣੀਆਂ ਤੁਹਾਨੂੰ, ਗਰਮੀਆਂ 'ਚ ਪਾਉਣ ਵਾਲੀਆਂ ਵੀ ਮਿਲ ਜਾਣੀਆਂ, ਮਤਲਬ ਹਰ ਇੱਕ ਤਰ੍ਹਾਂ ਦੇ ਸਾਈਜ਼ ਮਿਲ ਜਾਣੇ ਹੈਗੇ ਆ। ਇਹਦਾ ਬਾਜ਼ਾਰ ਤੁਸੀਂ ਜਦੋਂ ਜਾਂਦੇ ਹੋ, ਦਰਜੀ ਕੋਲ ਜਾਂਦੇ ਹੋ, 1200-1500 ਰੁਪਈਏ ਦੀ ਇੱਕ ਸਿਲਾਈ ਆ, ਪਰ ਅਸੀਂ ਤੁਹਾਨੂੰ 1000 1200 ਦੇ ਵਿੱਚ ਸੀਤੀ ਸਿਲਾਈ ਬਾਸਕਟ ਤੁਹਾਡੀ ਪਸੰਦ ਦੀ ਦੇ ਦਿਆਂਗੇ।
ਆਪਾਂ ਹਰ ਪਾਸੇ ਆਪਾਂ ਕੋਰੀਅਰ ਭੇਜੀ ਹੈਗੇ, ਸਾਡੇ ਆਊਟ ਆਫ ਕੰਟਰੀ ਆਊਟ ਸਾਡੇ ਪਾਰਸਲ ਜਾਂਦੇ ਹੈਗੇ ਆ। ਤੁਸੀਂ ਵੀ ਘਰ ਬੈਠ ਕੇ ਸ਼ਾਪਿੰਗ ਕਰਨੀ ਜਾਂ ਨੰਬਰ ਸਕਰੀਨ ਤੇ ਕਾਲ ਕਰਕੇ ਆਰਡਰ ਕਰ ਸਕਦੇ ਹੈਗੇ ਆ। ਆਪਾਂ ਤੁਹਾਡੇ ਘਰ ਮੈਂ ਜ਼ਰੂਰ ਭੇਜਾਂਗੇ।
ਸੋ ਆ ਜਾਓ ਜੀ, ਗਰੰਟੀ ਦਿੰਨੇ ਆ, ਵੱਡੇ ਫਾਇਦੇ ਸਾਡੇ Wada Depot ਹੀ ਕਰੇਗਾ।